ਯਾਰ ਕਣਕ ਤਾਂ ਚੰਗੀ ਹੋ ਗਈ ਆ। ਹੈਂ, ਮਣੀ ਚੰਗੀ ਮਿਹਨਤ ਕਰਦਾ ਰਿਹਾ ਆ। ਉਹ ਮੈਂ ਤਾਂ ਇਹਨੂੰ ਐਵੇਂ ਹੀ ਸਮਝਦਾ ਸੀ। ਹੁਣ ਮੈਨੂੰ ਲੱਗਦਾ 50,000 ਹੋਰ ਮੰਗਣਾ ਹੀ ਪੈਣਾ ਆ। ਕਣਕ ਤਾਂ ਚੰਗੀ ਆ। ਚਲੋ ਦੇਖਦੇ ਆ ਕੀ ਬਣਦਾ ਆ।
ਹਾਂਜੀ ਜੀਜਾ ਜੀ, ਅੱਗੇ ਨੂੰ ਆ ਗਏ।
ਹਾਂ ਮਣੀ, ਮੈਂ ਦੇਖਣ ਆਇਆ ਸੀ ਅੱਗੇ ਤੱਕ, ਮੈਂ ਕਿਹਾ ਵੀ ਕਣਕ ਸਹੀ ਆ, ਕੋਈ ਹੈ ਤਾਂ ਨਹੀਂ ਡਿੱਗੀ ਡੁੱਗੀ ਤਾਂ ਨਹੀਂ ਕਿਤੇ ਹਨੇਰੀ ਨਾਲ?
ਹਾਂਜੀ ਹਾਂਜੀ।
ਤੇ ਉਹ ਨਹੀਂ, ਕਣਕ ਤਾਂ ਠੀਕ ਆ ਯਾਰ।
ਆਹ ਨਹੀਂ ਤੇ ਵਗੀ ਸੀ, ਉਹ ਸੀ ਪਾਣੀ ਨਹੀਂ ਨਾ ਲਾਇਆ ਸੀਗਾ।
ਅੱਛਾ,
ਨਹੀਂ ਤੇ ਵੇਚ ਜਾਣੀ ਸੀ, ਬਚਾਅ ਹੋ ਗਿਆ ਰੱਬ ਦਾ।
ਚੱਲ ਤੇਰੀ ਮਿਹਨਤ ਕੀਤੀ ਆ, ਰੰਗ ਲਿਆਈ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਣਕ ਤਾਂ ਸੋਨੇ ਵਾਂਗੂ ਖੜੀ ਆ ਯਾਰ।
ਹਾਂਜੀ, ਬਸ ਦੋ ਕੁ ਦਿਨ ਮੈਂ ਕਹਿਣ ਡਿਆ ਸੀ ਵਢਾ ਕੇ ਗਾਂਹ ਮਾਰੀਏ, ਤੇ ਅਮਨ ਕਹਿੰਦੀ ਵਿਆਹ ਤੇ ਜੇ ਸਾਨੂੰ ਵਿਆਹ ਜਾਣਾ ਪੈ ਗਿਆ ਤੇ ਤੁਸੀਂ ਦੇਖ ਲਿਓ ਪਿੱਛੇ।
ਹਾਂ, ਅੱਛਾ, ਕੋਈ ਨਹੀਂ ਯਾਰ, ਤੂੰ ਵਿਆਹ ਦੇਖ ਆਰਾਮ ਨਾਲ, ਮੈਂ ਸਾਂਭ ਲੂੰ ਪਿੱਛੋਂ ਆਪੇ ਹੀ, ਕੋਈ ਗੱਲ ਨਹੀਂ।
ਆਹੋ। ਹਾਂਜੀ ਹਾਂਜੀ। ਹੋਰ ਹੋਰ। ਹਾਂਜੀ, ਫਿਰ ਮੌਸਮ ਦਾ ਪਤਾ ਨਹੀਂ ਨਾ।
ਛੁੱਟੀ ਤਾਂ ਮੈਂ ਲੈ ਹੀ ਲਈ ਆ ਹੁਣ।
ਹਾਂਜੀ ਹਾਂਜੀ, ਤਦ ਮੈਂ ਕਿਹਾ ਫਿਰ ਜੀਜਾ ਜੀ ਤੁਸੀਂ ਤੇ ਹੈਗੇ ਹੀ ਆ।
ਤੂੰ ਟੈਨਸ਼ਨ ਨਾ ਲੈ ਮਣੀ, ਅੱਗੇ ਵਿਆਹ ਦਾ ਵੀ ਕੰਮ ਸਾਂਭਿਆ ਸੀ ਨਾ, ਇਹ ਵੀ ਸਾਂਭ ਲੂੰਗਾ।
ਹਾਂ। ਹਾਂਜੀ ਹਾਂਜੀ।
ਤੂੰ ਦੇਖ ਵਿਆਹ ਯਾਰ ਆਰਾਮ ਨਾਲ, ਕੋਈ ਗੱਲ ਨਹੀਂ।
ਹੋਰ ਹੋਰ। ਬਾਗ ਵੀ ਤੁਹਾਡੀ ਬਥੇਰੀ ਹੋਣੀ ਕੰਬਾਈਨ ਵਾਲਿਆਂ ਨਾਲ ਕਿਹਾ।
ਉਹ ਯਾਰ।
ਹਾਂ, ਕਿੱਥੇ ਹੋਸਪਿਟਲ ਹੀ? ਅੱਛਾ ਅੱਛਾ। ਚਲੋ ਕੋਈ ਨਹੀਂ, ਖਿਆਲ ਰੱਖਿਓ ਤੁਸੀਂ। ਹਾਂਜੀ। ਸਾਡਾ ਤੇ ਆਪੇ ਨੀ ਦਿਲ ਲੱਗਣ ਦਿਆ। ਮੈਂ ਦੀਦੀ ਨੂੰ ਵੀ ਕਹਿਣ ਦੀ ਸੀ, ਮੈਂ ਕਿਹਾ ਮੰਮੀ ਹੈ ਨੀ ਘਰ ਤੇ ਹੋਰ ਤਰ੍ਹਾਂ ਲੱਗਣ ਦਿਆ ਘਰ। ਹਾਂਜੀ ਹਾਂਜੀ। ਤੇ ਹੋਰ ਕੀ ਆ, ਤੁਸੀਂ ਜਦੋਂ ਹੁੰਦੇ ਸੀ ਤੇ ਗੱਲਾਂ ਬਾਤਾਂ ਚਲੋ ਮਾਰੀ ਦੀਆਂ ਸੀ। ਦਿਲ ਲੱਗਾ ਰਹਿੰਦਾ ਸੀ। ਹਾਂਜੀ ਹਾਂਜੀ। ਵਿਆਹ ਉਹ ਚਾਚੀ ਦਾ ਨਾ ਫੋਨ ਆਇਆ ਸੀ ਤੇ ਉਹਨਾਂ ਦੇ ਪੇਕਿਆਂ ਵਾਲੀ ਸਾਈਡ ਆ ਵਿਆਹ। ਹਾਂਜੀ। ਹਾਂਜੀ ਹਾਂਜੀ। ਨਹੀਂ ਮੈਂ ਤੇ ਮੈਂ ਹਾਂਜੀ। ਤੁਸੀਂ ਹੈ ਨੀ ਇੱਥੇ ਤੇ ਮੈਂ ਫਿਰ ਨਾ ਹਾਂ ਕਹੀ ਨਾ ਨਾ ਕਹੀ, ਮੈਂ ਕਿਹਾ ਚਲੋ ਕੋਈ ਨੀ, ਸਲਾਹ ਕਰਕੇ ਤੇ ਦੱਸ ਦਿੰਦੇ। ਹਾਂਜੀ ਹਾਂਜੀ। ਵਿਆਹ ਪਰਸੋਂ ਦਾ। ਹਾਂਜੀ। ਹਾਂਜੀ, ਤੁਸੀਂ ਹੁੰਦੇ ਤੇ ਚਲੋ ਤੁਹਾਨੂੰ ਵੀ ਨਾਲ ਹੀ ਲੈ ਕੇ ਜਾਣਾ ਸੀ। ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ, ਤੁਸੀਂ ਰੱਖੋ ਫਿਰ ਧਿਆਨ ਮਾਮੀ ਦਾ। ਤੇ ਹਾਂਜੀ। ਆਹੋ, ਦੀਦੀ ਹੋਣੀ ਤੇ ਇੱਥੇ ਆ ਉੱਦਾਂ। ਚਲੋ ਮੈਂ ਉਹੀ ਕਿਹਾ ਸੀ ਚਾਚੀ ਨੂੰ ਵੀ, ਮੈਂ ਏਦਾਂ ਹੀ ਕਿਹਾ, ਮੈਂ ਕਿਹਾ ਕੋਈ ਨੀ ਮੰਮੀ ਨੂੰ ਪੁੱਛ ਕੇ ਤੇ ਫਿਰ ਦੱਸਾਂਗੇ। ਹਾਂਜੀ ਹਾਂਜੀ। ਚਲੋ ਕੋਈ ਗੱਲ ਨਹੀਂ ਫਿਰ ਮੰਮੀ। ਹਾਂਜੀ ਹਾਂਜੀ। ਹਾਂਜੀ, ਠੀਕ ਠੀਕ ਆ ਮੰਮੀ, ਠੀਕ ਆ। ਚਲੋ ਕੋਈ ਨਹੀਂ, ਫ੍ਰੀ ਹੋ ਕੇ ਕਰ ਲਿਓ ਫਿਰ। ਠੀਕ ਆ ਮੰਮੀ, ਚੰਗਾ, ਓਕੇ।
ਕੀ ਕਹਿੰਦੇ ਮੰਮੀ?
ਮੰਮੀ ਕੁਛ ਨਹੀਂ, ਪਤਾ ਨਹੀਂ ਡਾਕਟਰ ਆ ਗਏ ਸ਼ਾਇਦ ਤੇ ਫੋਨ ਕਹਿੰਦੇ।
ਅੱਛਾ।
ਆਹੋ, ਕੱਟਤਾ ਫੋਨ।
ਮੰਮੀ ਤੇ ਕਹਿਣ ਦੇ, ਕਹਿੰਦੇ ਜਾ ਆਓ, ਕੋਈ ਗੱਲ ਨਹੀਂ, ਹੁਣ ਕਿੱਦਾਂ ਕਰੀਏ।
ਕੋਈ ਨਹੀਂ, ਜਾਇਓ ਤੁਸੀਂ, ਅਸੀਂ ਇੱਥੇ ਹੀ ਆ।
ਆਹੋ ਨਾ, ਜਾ ਆਉਂਦੇ ਫਿਰ।
ਹਾਂ ਹਾਂਜੀ, ਜਾਇਓ।
ਮੁੜ ਕੇ ਫਿਰ ਚਾਚੀ ਨੇ ਵੀ ਕਹਿਣਾ ਆ ਤਾਂ ਹਨਾ।
ਨਾ ਕੋਈ ਨਹੀਂ, ਜਾਇਓ, ਪਹਿਲਾ ਫੰਕਸ਼ਨ ਆ ਉਧਰੋਂ ਹਾਲੇ।
ਹਾਂਜੀ ਹਾਂਜੀ।
ਹੂੰ।
ਚਲੋ ਨਹੀਂ ਤੇ ਤੁਸੀਂ ਵੀ ਇਕੱਠੇ ਦੇਖਦੇ ਵਿਆਹ।
ਨਾ ਨਾ, ਤੁਸੀਂ ਜਾਇਓ, ਫਿਰ ਇੱਥੇ ਘਰ ਵੀ ਦੇਖਣਾ ਨਾ।
ਹਾਂਜੀ ਹਾਂਜੀ।
ਹਾਂ ਹਾਂਜੀ।
ਚਲੋ ਕੋਈ ਨਹੀਂ ਫਿਰ ਹਨਾ, ਜਾ ਆਉਂਦੇ।
ਹੂੰ।
ਚਲੋ।
ਕੋਈ ਨਹੀਂ, ਕਰ ਲਈ ਤਿਆਰੀ ਤਿਊਰੀ ਫਿਰ ਜੇ ਜਾਣਾ ਤਾਂ।
ਹਾਂਜੀ, ਕੋਈ ਗੱਲ ਨਹੀਂ, ਤਿਆਰੀਆਂ।
ਬਾਜ਼ਾਰ ਤਾਂ ਨਹੀਂ ਜਾਣਾ?
ਨਹੀਂ ਨਹੀਂ, ਕੀ ਕਰਨਾ।
ਨਹੀਂ, ਮੈਂ ਕਿਹਾ ਕੁਛ ਲਿਆਉਣਾ ਤਾਂ ਲੈ ਆਇਓ ਜਾ ਕੇ ਤੂੰ ਤਾਂ ਮਨੀ।
ਨਹੀਂ ਨਹੀਂ, ਲਿਆਉਣਾ ਕੀ ਆ, ਕੋਈ ਗੱਲ ਨਹੀਂ।
ਹੂੰ।
ਚਲੋ ਦੇਖੀਏ ਹਨਾ ਕੰਮ ਕਰ, ਤੁਸੀਂ ਸੀ ਲਓ ਸੂਟ ਸੀਨੇ ਤੇ ਹਨਾ, ਕੱਪੜੇ ਸੀਗੇ ਦੋ ਕੁ ਤੈਅ ਲਾਉਣ ਵਾਲੇ, ਮੈਂ ਕਿਹਾ ਚਲੋ ਮੈਂ ਲਾ ਲੈਂਦੀ ਹਾਂ ਹਨਾ।
ਆਹੋ। ਹੂੰ। ਕੋਈ ਨਹੀਂ, ਮੈਂ ਸੀ ਲੈਂਦੀ। ਹਾਂਜੀ ਹਾਂ। ਆਹੋ, ਕੋਈ ਨਹੀਂ, ਮੈਂ ਸੂਟ ਕਰ ਲੈਂਦੀ ਪੂਰਾ ਨਾ।
ਹਾਂਜੀ।
ਹੂੰ।
ਮਣੀ ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਆਪੇ ਹੀ ਸਾਂਭ ਲੂੰਗਾ ਕਣਕ ਦਾ ਕੰਮ, ਠੀਕ ਆ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਨਹੀਂ ਤੁਹਾਡੇ ਸਿਰ ਤੇ ਮੈਂ ਤਾਂ ਵਿਆਹ ਤੇ ਵੀ ਟੈਨਸ਼ਨ ਹੀ ਕੋਈ ਨਾ ਹੀ ਆਉਣਾ ਨਹੀਂ।
ਤੇ ਨਹੀਂ ਕੋਈ ਨਹੀਂ, ਕੋਈ ਨਹੀਂ, ਤੂੰ ਨਹੀਂ ਟੈਨਸ਼ਨ ਲੈਣੀ। ਚੱਲ ਇੱਦਾਂ ਕਰ, ਸਕੂਟਰੀ ਕੱਢ ਫਿਰ ਚੱਲੀਏ ਯਾਰ, ਗਰਮੀ ਜੀ ਲੱਗਣ ਦੀ ਆ।
ਹਾਂਜੀ ਹਾਂਜੀ।
ਤੇ ਮੈਂ ਆਇਆ ਹੈ, ਤੂੰ ਚੱਲ।
ਚਲੋ ਆ ਜਾਓ ਆ ਜਾਓ, ਕੋਈ ਨਹੀਂ, ਹਾਂਜੀ।
ਯਾਰ ਮੈਂ ਤਾਂ 50,000 ਦਾ ਸੋਚਣ ਡਿਆ ਸੀ, ਆ ਮਣੀ ਨੇ ਤਾਂ ਕਣਕ ਵਾਲੀ ਜ਼ਿੰਮੇਵਾਰੀ ਮੈਨੂੰ ਦੇ ਕੇ ਮੈਨੂੰ ਤਾਂ ਲੱਖਾਂ ਦੇ ਸੋਚਣ ਤੇ ਲਾਤਾ। ਲੱਗਦਾ ਰੱਬ ਵੀ ਮੇਰਾ ਹੀ ਸਾਥ ਦੇ ਰਿਹਾ ਆ। ਕੋਈ ਨਹੀਂ, ਹੁਣ ਮੈਂ ਦੱਸੂਗਾ ਕਣਕ ਚੋਂ ਕਿੱਦਾਂ ਪੈਸੇ ਬਣਾਈਦੇ ਆ। ਚੰਗਾ ਹੋਇਆ ਇਹਦਾ ਮਣੀ ਨੂੰ ਵਿਆਹ ਆ ਗਿਆ ਉਧਰ ਰਿਸ਼ਤੇਦਾਰੀ 'ਚ। ਹੁਣ ਮੈਂ ਆਪਣੀ ਛੁੱਟੀ ਦਾ ਵੀ ਫਾਇਦਾ ਲਊਂ ਤੇ ਇੰਨੀ ਵਧੀਆ ਸੋਨੇ ਵਰਗੀ ਹੋਈ ਕਣਕ ਦਾ ਵੀ। ਹਾਂ ਉਹ ਮਣੀ ਸਿਆ, ਟੈਨਸ਼ਨ ਨਾ ਲੈ, ਮੈਂ ਤਾਂ ਆਪੇ ਹੀ ਸਾਂਭ ਲੂੰ ਕਣਕ ਨੂੰ। ਉਹ ਮੈਂ ਤਾਂ 50,000 ਦਾ ਹੀ ਸੋਚਦਾ ਸੀ, ਆ ਮਣੀ ਨੇ ਤਾਂ ਕਣਕ ਦੀ ਜ਼ਿੰਮੇਵਾਰੀ ਦੇ ਕੇ ਲੱਖਾਂ ਵਾਲੀ ਸਕੀਮ ਮੇਰੇ ਦਿਮਾਗ 'ਚ ਪਾਤੀ। ਕੋਈ ਨਹੀਂ, ਹੁਣ ਮੈਂ ਆਪੇ ਹੀ ਸਾਂਭ ਲੂੰਗਾ।
ਦੀਪ, ਕੀ ਕਰਦਾ ਮੇਰਾ ਪੁੱਤ? ਕੀ ਹੋ ਗਿਆ? ਕੀ ਕਾਰਟੂਨ ਦੇਖਣੇ ਆ? ਹਾਂ, ਇੱਧਰ ਆ ਫੇਰ, ਇੱਧਰ ਆ ਮੇਰੇ ਕੋ, ਆ ਜਾ ਮੇਰਾ ਪੁੱਤ। ਕਾਰਟੂਨ ਦੇਖਣੇ ਆ ਪਹਿਲਾਂ ਕਹਿ ਦਿੰਦਾ ਮੇਰਾ ਪੁੱਤ ਮੈਨੂੰ। ਚਲਾ, ਕਿਹੜੇ ਕਾਰਟੂਨ ਦੇਖਣੇ ਹੈ? ਕਿਹੜੇ ਦੇਖਣੇ ਦੱਸੋ ਮਾਮੀ ਨੂੰ, ਕਿਹੜੇ ਦੇਖਣੇ ਆ? ਅਰੇ ਦੀ ਤੁਸੀਂ ਵੀ
ਹਾਂਜੀ ਹਾਂ, ਲੈ ਮੈਂ ਵੀ ਨਾਲ ਤੈਅ ਲਗਵਾ ਦੇਵਾਂ।
ਨਾ, ਕੋਈ ਗੱਲ ਨਹੀਂ, ਮੈਂ ਲਾ ਲੈਣੇ।
ਨਾ ਬਸ ਸੂਟ ਤਾਂ ਸੀ ਹੋ ਗਿਆ ਵਾ, ਬਾਹਾਂ ਹੀ ਜੋੜਨ ਵਾਲੀਆਂ ਸੀਗੀਆਂ, ਬਾਕੀ ਮੈਂ ਕਿਹਾ ਕੱਲ ਨੂੰ ਸੀਉਂਗੀ।
ਹਾਂ। ਅੱਛਾ।
ਆਹ ਤਾਂ ਹੋ ਹੀ ਗਿਆ ਪੂਰਾ।
ਅੱਛਾ ਅੱਛਾ।
ਨਾ ਫਿਰ ਹੁਣ ਦੂਸਰਾ ਸੂਟ ਕੱਟੂੰਗੀ ਨਾ ਮੈਂ।
ਠੀਕ ਆ, ਠੀਕ, ਕੋਈ ਗੱਲ ਨਹੀਂ।
ਹੂੰ।
ਕਿਹੜੇ ਕਾਰਟੂਨ ਦੇਖਣੇ ਮੇਰੇ ਪੁੱਤ ਨੇ?
ਇਹ ਕੀ ਕਹਿੰਦੀ ਪਈ ਆ?
ਹੈਂ, ਕਹਿੰਦੀ ਕਾਰਟੂਨ ਦੇਖਣੇ ਆ। ਕਿਹੜੇ ਕਾਰਟੂਨ ਦੇਖਣੇ? ਨੋਬਿਤਾ ਵਾਲੇ ਦੇਖਣੇ ਆ। ਚੱਲ ਲਾ ਦਿੰਨੇ, ਨੋਬਿਤਾ ਵਾਲੇ ਲਾ ਦਿੰਨੇ ਆ। ਇਹ ਠੀਕ ਆ, ਇਹੀ ਦੇਖਣੇ ਸੀ। ਚਲੋ ਦੇਖੋ, ਇੱਥੇ ਬਹਿ ਕੇ ਮੈਂ ਕੰਮ ਕਰ ਲਾਂ ਹਨਾ। ਦੀਦੀ ਉਦਾਂ ਨਾ ਜਦੋਂ ਤੁਸੀਂ ਚਲ ਗਏ ਨਾ ਤੇ ਦੀਪ ਨੂਰ ਨੂੰ ਵੀ ਲੈ ਜਾਣਾ ਤੁਸੀਂ, ਤੇ ਮੇਰਾ ਬਿਲਕੁਲ ਨਹੀਂ ਦਿਲ ਲੱਗਣਾ ਸੱਚੀ।
ਚੱਲ ਕੋਈ ਨਹੀਂ, ਪੈ ਜਾਣੀ ਆਦਤ, ਫਿਰ ਕੰਮ ਕਰ। ਜਦੋਂ ਇਕੱਲੀ ਨੂੰ ਕਰਨੇ ਪਏ ਫਿਰ ਵੈਸੇ ਨਹੀਂ ਟਾਈਮ ਮਿਲਣਾ ਤੈਨੂੰ।
ਨਹੀਂ, ਪਰ ਫਿਰ ਵੀ ਦੀਪ ਨੂਰ ਨਾਲ ਦਿਲ ਲੱਗਾ ਰਹਿੰਦਾ ਆ, ਸਾਰੀ ਦਿਹਾੜੀ ਮਾਮੀ ਮਾਮੀ ਕਰਦੀ ਰਹਿੰਦੀ ਆ।
ਹੂੰ। ਨਿਆਣਿਆਂ ਨਾਲ ਇਦਾਂ ਹੀ ਆ, ਨਿਆਣਿਆਂ ਨਾਲ ਹੀ ਦਿਲ ਲੱਗਦਾ ਵਾ।
ਹਾਂਜੀ।
ਹੂੰ। ਹੋਰ ਫਿਰ ਬਣਾਉਣਾ ਕੀ ਆ ਰਾਤ ਨੂੰ?
ਦੇਖ ਲਓ ਦੀ ਕੀ ਖਾਣਾ ਪੀਣਾ ਤੁਸੀਂ, ਬਣਾ ਲੈਨੇ ਫਿਰ ਉਹੀ।
ਆਪਣੀ ਪਸੰਦ ਦਾ ਵੀ ਕਦੀ ਕੁਛ ਬਣਾ ਲਿਆ ਕਰ।
ਕੋਈ ਗੱਲ ਨਹੀਂ, ਤੁਹਾਡੇ ਸਾਰਿਆਂ ਦੀ ਪਸੰਦ ਮੇਰੀ ਪਸੰਦ।
ਨਾ ਜੋ ਤੈਨੂੰ ਪਸੰਦ ਆ। ਵਿਆਹ ਤੋਂ ਬਾਅਦ ਵੈਸੇ ਵੀ ਪਸੰਦ ਬਦਲ ਹੀ ਜਾਂਦੀ ਆ, ਆਪਣੀ ਕਿੱਥੇ ਰਹਿੰਦੀ ਆ।
ਹਾਂਜੀ ਹਾਂਜੀ, ਚਲੋ ਦੇਖ ਲਿਓ ਕੀ ਖਾਣਾ ਪੀਣਾ, ਦੱਸ ਦਿਓ ਫਿਰ ਬਣਾ ਲਾਂਗੇ।
ਆਹੋ ਚੱਲ ਕੋਈ ਨਹੀਂ, ਤੈਅ ਲਗਾ ਕੇ ਦੇਖਦੇ ਆ ਕੀ ਬਣਾਉਣਾ ਆ।
ਹਾਂਜੀ।
ਲੈ ਵੀ ਇਹ ਤੇ ਚੰਗਾ ਹੋਇਆ ਜੀਜਾ ਮੰਨ ਗਿਆ, ਹੈ ਤੇ ਚੰਗਾ ਓਦਾਂ ਜੀਜਾ ਮੰਨ ਜਾਂਦਾ ਛੇਤੀ। ਨਾਲੇ ਅਮਨ ਨੂੰ ਘੁਮਾ ਲਿਆਵਾਂਗੇ ਤੇ ਨਾਲੇ ਵਿਆਹ ਦੇਖਾਂਗੇ ਅਸੀਂ। ਚਲ ਕੋਈ ਨਹੀਂ, ਜੀਜਾ ਜ਼ਿੰਮੇਵਾਰੀ ਚੱਕ ਲੈਂਦਾ ਓਦਾਂ। ਚਲੋ ਵਧੀਆ ਆ। ਚਲੀਏ ਜੀਜਾ ਜੀ ਫਿਰ?
ਹਾਂ ਹਾਂ, ਚੱਲ ਚੱਲ ਚੱਲੀਏ, ਆ ਗਿਆ ਮੈਂ, ਕਰ ਸਕੂਟੀ ਸਟਾਰਟ।
ਹਾਂਜੀ ਹਾਂਜੀ ਆ ਜਾਓ। ਹਾਂਜੀ ਹਾਂਜੀ ਆ ਜਾਓ।
ਚੱਲ ਵੀ ਮਣੀ, ਚਲੋ।
ਚਲੋ।
ਓਹੋ, ਬੜੀ ਗਰਮੀ ਆ ਬਾਹਰ, ਪਾਣੀ ਲੈ ਕੇ ਆਓ ਯਾਰ ਪੀਣ ਨੂੰ ਛੇਤੀ, ਗਰਮੀ ਬਹੁਤ ਆ ਬਾਹਰ ਤਾਂ।
ਬੇਟਾ ਮੈਂ ਲੈ ਕੇ ਆਨੀ ਆ।
ਗਰਮੀ ਤੇ ਬਹੁਤ ਹੈ।
ਆ ਜਾ ਮਣੀ, ਆ ਜਾ।
ਹਾਂ, ਬਹੁਤ ਗਰਮੀ ਹੈ।
ਬਾਹਰ ਤਾਂ ਯਾਰ ਸੱਚੀ ਬੜੀ ਗਰਮੀ ਆ ਮਣੀ, ਬਹੁਤ ਗਰਮੀ ਆ ਯਾਰ।
ਹਾਂਜੀ,
ਇਹ ਨਾ ਇੱਕਦਮ ਹੀ ਮੌਸਮ ਚੇਂਜ ਹੋ ਗਿਆ ਨਾ ਹੁਣ, ਤੇ ਗਰਮੀ ਬੜੀ ਆ ਬਾਹਰ।
ਮੌਸਮ ਚੇਂਜ ਹੋ ਗਿਆ।
ਹੂੰ।
ਜੀ ਕਿੱਦਾਂ ਫਿਰ ਵਿਸਾਖੀ ਤੇ ਜਾਣਾ ਫਿਰ ਕੱਲ ਮੱਥਾ ਟੇਕਣ?
ਯਾਰ ਮਣੀ, ਗਰਮੀ ਬੜੀ ਆ, ਤੇ ਤੂੰ ਦੇਖ ਲੈ, ਇਦਾਂ ਕਰਨੀ ਤਾਂ ਅਮਨ ਨੂੰ ਨਾਲ ਲੈ ਕੇ ਜਾਇਆ ਤੂੰ।
ਗਰਮੀ ਤੇ ਹੈਗੀ ਹੈ।
ਮੈਨੂੰ ਤਾਂ ਯਾਰ ਗਰਮੀ ਬੜੀ ਲੱਗੀ ਜਾਂਦੀ ਆ, ਤੇ ਬਾਕੀ ਕੋਈ ਨਹੀਂ, ਮੂਡ ਬਣ ਗਿਆ ਤਾਂ ਫਿਰ ਕਹਿ ਨਹੀਂ ਸਕਦਾ।
ਹਾਂਜੀ ਹਾਂਜੀ, ਚਲੋ ਕੋਈ ਨਹੀਂ। ਆਹੋ ਦੀਦੀ ਨੂੰ ਤੇ ਜਾਂ ਦੀਪ ਨੂਰ ਨੂੰ ਲੈ ਜਾਵਾਂਗੇ ਨਾ।
ਯਾਰ ਉਹ ਤੂੰ ਪਾਣੀ ਲੈ ਕੇ ਆਉਣੀ ਆ ਹੁਣ, ਅਮਨ ਕਿੱਥੇ ਆ? ਉਹ ਹੁਣ ਤਾਂ ਤੂੰ ਥੋੜਾ ਜਿਹਾ ਸੁੱਖ ਦਾ ਸਾਹ ਲੈ ਲਾ, ਕੋ ਆਰਡਰ ਉਡਰ ਝਾੜਿਆ ਕਰ ਉੱਤੇ।
ਕੋਈ ਨਹੀਂ, ਅਮਨ ਅਮਨ ਮਾੜੇ ਵਾਸ਼ਰੂਮ ਗਈ ਆ।
ਪਾਣੀ ਲੈ ਕੇ ਤੁਰੀ ਆ, ਉਹਨੂੰ ਵੀ ਕਹਿ ਦਿਆ ਕਰ ਕੰਮ।
ਅਮਨ ਨੇ ਕਰਨਾ ਸਾਰਾ ਕੰਮ, ਜਿੰਨਾ ਟਾਈਮ ਹੈਗਾ ਉਹਦੀ ਹੈਲਪ ਕਰਾ ਦਿੰਦੀ ਮੈਂ।
ਉਹ ਲੈ ਲਾ ਸੁੱਖ, ਜਿੰਨੇ ਦਿਨ ਇੱਥੇ ਹੈਗੇ ਆ, ਨਵੀਂ ਭਾਬੀ ਦੇ ਹੱਥੋਂ ਵੀ ਕੰਮ ਲੱਗੀ ਰਹਿੰਦੀ ਆ।
ਕੋਈ ਨਹੀਂ, ਸੌਖੀ ਆ।
ਹੈਂ,
ਹੋਰ ਕਿੱਦਾਂ ਫੇ ਮਾਰਿਆ ਗੇੜਾ?
ਹੋਰ ਮਾਰ।
ਹੋਰ ਹੋਰ ਗੇੜਾ ਮਾਰ ਆਂਦਾ ਆ, ਕਣਕ ਤਾਂ ਸੁੱਖ ਨਾਲ ਚੰਗੀ ਹੋਈ ਆ, ਮਣੀ ਨੇ ਚੰਗੀ ਮਿਹਨਤ ਕੀਤੀ ਆ।
ਹਾਂਜੀ।
ਤੇ ਮਣੀ ਮੈਨੂੰ ਕਹਿੰਦਾ ਸੀ ਜੀਜਾ ਜੀ ਵੀ ਮੈਨੂੰ ਉਧਰੋਂ ਵਿਆਹ ਆ ਗਿਆ ਆ ਤੇ ਤੁਸੀਂ ਕਣਕ ਦਾ ਦੇਖ ਲਿਓ ਪਿੱਛਿਓਂ। ਮੈਂ ਤਾਂ ਫਿਰ ਇਹਨੂੰ ਕਹਿਤਾ, ਮੈਂ ਕਿਹਾ ਕੋਈ ਨਹੀਂ, ਮੈਂ ਦੇਖ ਲੂੰ ਆਪੇ ਕਣਕ ਦਾ, ਤੂੰ ਟੈਨਸ਼ਨ ਨਾ ਲੈ, ਟੈਨਸ਼ਨ ਫ੍ਰੀ ਹੋ ਕੇ ਵਿਆਹ ਜਾ।
ਆਹੋ, ਮੈਂ ਕਿਹਾ ਚਲੋ ਵਿਆਹ ਵੀ ਆ ਜਾਣਾ।
ਹਾਂਜੀ ਹਾਂਜੀ ਆਹੋ।
ਹਾਂ,
ਹੂੰ।
ਕੋਈ ਨੀ, ਤੁਸੀਂ ਜਾ ਆਇਓ ਬੇਫਿਕਰੇ ਹੋ ਕੇ, ਅਸੀਂ ਹੈਗੇ ਆ ਪਿੱਛੇ।
ਹਾਂਜੀ ਹਾਂਜੀ, ਤਦੇ ਮੈਂ ਚਲੋ।
ਨਾਲੇ ਮੰਮੀ ਨਾਲ ਵੀ ਗੱਲ ਹੋਈ ਸੀਗੀ, ਮੰਮੀ ਕਹਿੰਦੇ ਸੀ ਚੱਲ ਜਾਣ ਵਿਆਹ ਤੇ।
ਅੱਛਾ। ਚਲ ਹੋ ਗਈ ਗੱਲ ਤੁਹਾਡੀ?
ਹਾਂਜੀ, ਮੰਮੀ ਕਹਿੰਦੇ ਸੀ ਜਾ ਆਇਓ ਵਿਆਹ ਤੇ ਤੁਸੀਂ।
ਚਲੋ ਠੀਕ ਆ ਫਿਰ, ਹਾਂਜੀ।
ਹਾਂਜੀ ਹੂੰ।
ਉਹ ਤਾਂ ਹੀ ਫਿਰ ਮੈਂ ਕਹਿ ਤਾ, ਮੈਂ ਕੱਲ੍ਹ ਵਿਸਾਖੀ ਹੈ ਤੇ ਉਸ ਤੋਂ ਬਾਅਦ ਫਿਰ ਤੁਸੀਂ ਵਢਾ ਲਿਓ ਫਿਰ ਕਣਕ ਨਾ।
ਹੂੰ।
ਤੇ ਹਾਂਜੀ ਹਾਂਜੀ ਹਾਂਜੀ।
ਆਹੋ, ਮਣੀ ਨੂੰ ਤਾਂ ਮੈਂ ਕਹਿ ਤਾ ਸੀ, ਮੈਂ ਕਿਹਾ ਤੂੰ ਬੇਫਿਕਰ ਹੋ ਕੇ ਜਾ ਵਿਆਹ, ਮੈਂ ਆਪੇ ਹੀ ਕੋਈ ਨਹੀਂ ਦੇਖ ਲੈਣਾ ਆ।
ਹੂੰ।
ਆਹੋ ਹਾਂਜੀ ਹਾਂ। ਨਾਲੇ ਮੈਂ ਅਮਨ ਨੂੰ ਪੁੱਛਿਆ ਸੀ, ਮੈਂ ਕਿਹਾ ਕੋਈ ਸਮਾਨ ਤਾਂ ਨਹੀਂ ਚਾਹੀਦਾ ਹੈਗਾ, ਮੈਂ ਕਿਹਾ ਤੁਸੀਂ ਬਾਜ਼ਾਰ ਜਾਇਓ ਤੂੰ ਤੇ ਮਨੀ, ਮੈਨੂੰ ਤਾਂ ਕਹਿੰਦੀ ਨਹੀਂ ਚਾਹੀਦਾ, ਇੱਕ ਵਾਰੀ ਤੂੰ ਵੀ ਪੁੱਛ ਲਈ ਨਾ, ਕੀ ਪਤਾ ਮੈਨੂੰ ਸ਼ਾਇਦ ਉਹਨੇ ਸੰਗ ਦੀ ਨੇ ਦੱਸਿਆ ਹੋਵੇ।
ਕੋਈ ਨਹੀਂ, ਮੈਂ ਪੁੱਛ ਲਾਂਗਾ ਉੱਦਾਂ। ਹਾਂਜੀ ਹਾਂਜੀ, ਨਹੀਂ ਨਹੀਂ। ਹਾਂਜੀ ਹਾਂਜੀ, ਨਹੀਂ ਮੈਂ ਪੁੱਛ ਲੂੰਗਾ, ਕੋਈ ਨਹੀਂ, ਜੇ ਲੋੜ ਹੋਊ ਫਿਰ ਤਾਂ ਲਿਆਉਣੀ ਲਿਆਉਣੀ ਚੀਜ਼।
ਹਨਾ। ਹਾਂ ਹੂੰ।
ਹੂੰ। ਤੁਸੀਂ ਜਾਣਾ ਕੱਲ੍ਹ ਨੂੰ ਫਿਰ ਮੱਥਾ ਟੇਕਣ ਬਾਬੇ ਦੇ?
ਨਾ, ਗਰਮੀ ਬੜੀ ਆ, ਨਾਲੇ ਦੀਪ ਨੂੰ ਨੇ ਤੰਗ ਬਹੁਤ ਕਰਨਾ ਵਾ, ਸਾਡੇ ਤੋਂ ਕਿੱਥੇ ਜਾ ਹੋਣਾ।
ਆਹੋ, ਨਿਆਣੇ ਤਾਂ ਤੰਗ ਕਰਦੇ ਆ। ਤੇ ਜਾਣਾ ਚੱਲ ਚੱਲਿਓ, ਮੈਂ ਕਿਹਾ ਫਿਰ ਆਪਾਂ ਮੱਥਾ ਟੇਕਣ ਜਾਣਾ।
ਨਾ, ਗਰਮੀ ਬਹੁਤ ਹੈ, ਤੁਹਾਨੂੰ ਪਤਾ ਹੀ ਹੈ ਫਿਰ ਤੰਗ ਕਿੰਨਾ ਕਰਦੀ ਕੁੜੀ।
ਹੂੰ। ਆਹੋ, ਇਹ ਤੇ ਹੈ।
ਆਹ ਕੁੜੀ ਠੀਕ ਨਹੀਂ ਨਾ ਹੈਗੀ ਤੇ ਫਿਰ ਮੈਂ ਕਿਹਾ ਫਿਰ ਜ਼ਿਆਦਾ ਨਾ ਹੋ ਜੇ, ਤੇ ਤੂੰ ਕੋਈ ਨਹੀਂ ਜਾਇਆ ਅਮਨ ਨੂੰ ਲੈ ਕੇ, ਆਪਾਂ ਘਰ ਹੈਗੇ ਹੀ ਆ।
ਹਾਂਜੀ ਹਾਂਜੀ। ਚਲੋ ਕੋਈ ਨਹੀਂ।
ਆਹੋ, ਨਾਲੇ ਉਹਨੂੰ ਘੁਮਾ ਲਿਆਈ।
ਹਾਂਜੀ ਹਾਂਜੀ। ਹਾਂਜੀ। ਚਲੋ ਮੈਂ ਤੇ ਅਮਨ ਜਾ ਆਵਾਂਗੇ ਫਿਰ।
ਹੂੰ, ਤੁਸੀਂ ਦੋਨੇ ਜਣੇ ਜਾ ਆਇਓ।
ਹਾਂਜੀ ਹਾਂਜੀ। ਠੀਕ।
ਹੂੰ।
ਕੀ ਕਰਦੇ ਅਮਨ?
ਆ ਗਏ ਤੁਸੀਂ?
ਹੂੰ।
ਕਦੋਂ ਕੁ ਆਏ?
ਬਸ ਹੁਣੇ ਆਇਆ, ਪਾਣੀ ਪੂਣੀ ਪੀਤਾ ਤੇ ਮੈਂ ਕਿਹਾ ਦੇਖਦਾ।
ਅੱਛਾ, ਪੀ ਲਿਆ?
ਹਾਂਜੀ, ਕੀ ਕਰਦੇ?
ਨਹੀਂ ਤੇ ਮੈਂ ਲਿਆਵਾਂ?
ਨਹੀਂ ਨਹੀਂ, ਪੀ ਲਿਆ ਪਾਣੀ।
ਹੂੰ। ਅੱਛਾ ਅੱਛਾ, ਠੀਕ ਆ।
ਹੂੰ। ਦੀਦੀ ਨੂੰ ਤੁਸੀਂ ਕੰਮ ਲਾਇਆ।
ਮੈਂ ਨਹੀਂ ਲਾਇਆ ਕੰਮ, ਮੈਂ ਤੇ ਦੀਦੀ ਨੂੰ ਕਹਿਣ ਨੀ ਆ, ਮੈਂ ਸਵੇਰ ਦੇ ਲੱਗੇ ਤੁਸੀਂ ਸੂਟਾਂ ਦੁਆਲੇ।
ਹਾਂ। ਅੱਛਾ, ਆਹੋ ਚੱਲ ਕੋਈ ਨਹੀਂ, ਉਹ ਤੇ ਮੈਂ ਮਜ਼ਾਕ ਲੱਗਾ ਸੀ, ਤੁਸੀਂ ਸੀਰੀਅਸ ਲੈ ਗਏ।
ਨਹੀਂ, ਫਿਰ ਵੀ ਮੈਂ ਉਹਦਾ ਸੱਚੀ ਕਹਿਣ ਨੀ ਦੀਦੀ ਨੂੰ, ਮੈਂ ਤੁਸੀਂ ਰਹਿਣ ਦੋ ਹੁਣ, ਰੈਸਟ ਕਰ ਲਓ ਥੋੜਾ ਟਾਈਮ, ਸਵੇਰ ਦੇ ਲੱਗੇ ਆ।
ਹਾਂ। ਹੂੰ, ਅੱਛਾ। ਹੂੰ।
ਉਹ ਦੀਦੀ ਨੂੰ ਇਹ ਆ ਵੀ ਜਿਹੜੇ 2-3 ਦਿਨ ਰਹਿਣਾ ਆ ਤੇ ਚੱਲ ਸੂਟ ਸੀ ਹੋ ਜਾਣਗੇ, ਉਹ ਪਤਾ ਕੀ ਭਾਰੇ ਭਾਰੇ ਹੈ ਨਹੀਂ ਪੈਂਦੇ।
ਆਹੋ ਵੀ। ਹੂੰ, ਉਹ ਸੀ ਲੈਂਦੇ ਆ ਨਾ ਫਿਰ, ਉਹ ਕਹਿੰਦੇ ਹੁਣ ਮੈਂ ਸੀ ਜਾਂਦੇ ਆ।
ਹਾਂਜੀ ਹਾਂਜੀ, ਮੈਂ ਵੀ ਸੀ ਲੈਣੀ ਓਦਾਂ ਤੇ, ਪਰ ਉਹ ਦੀਦੀ ਕਹਿੰਦੇ ਕੋਈ ਨਹੀਂ, ਮੈਂ ਤੂੰ ਕੰਮ ਕੁਮ ਕਰ ਲਾ ਤੇ ਮੈਂ ਸੀ ਦਿੰਨੀ ਆ।
ਹੂੰ। ਹਾਂਜੀ ਹਾਂਜੀ, ਚਲੋ ਕੋਈ ਨਹੀਂ। ਅੱਛਾ ਅੱਛਾ, ਆ ਬਾਅਦ ਆਪਣੇ ਆਪੇ ਸੀਣੇ ਆ।
ਹਾਂਜੀ ਹਾਂਜੀ, ਆਪੇ ਹੀ ਸੀਣੇ ਆ ਉਹ ਤੇ, ਕੋਈ ਗੱਲ ਨਹੀਂ।
ਹੂੰ।
ਦੇਖਿਆ ਹੀ ਕਣਕ?
ਹਾਂ, ਕਣਕ ਦੇਖ ਆਏ ਅਸੀਂ ਤੇ ਮੈਂ ਸਗੋਂ ਜੀਜੇ ਨੂੰ ਦੇ ਦਿੱਤੀ ਜ਼ਿੰਮੇਵਾਰੀ ਫਿਰ।
ਹੂੰ।
ਮੈਂ ਕਿਹਾ ਕਣਕ ਵਢਾ ਲਿਓ ਫਿਰ, ਮੀਂਹ ਮੂੰਹ ਦਾ ਨਹੀਂ ਪਤਾ, ਕੱਲ੍ਹ ਵਿਸਾਖੀ ਹੈ, ਨਾਲੇ ਆਪਾਂ ਮੱਥਾ ਟੇਕ ਆਵਾਂਗੇ ਤੇ ਨਾਲੇ ਫਿਰ ਵਿਆਹ ਤੇ ਜਾ ਆਵਾਂਗੇ ਆਪਾਂ।
ਕਾਹਦੀ? ਹੂੰ। ਨਹੀਂ ਤੇ ਤੁਸੀਂ ਭਾਜੀ ਨੂੰ ਕਾਹਤੋਂ ਕਹਿਣਾ ਸੀ ਭਲਾ, ਏਦਾਂ ਚੰਗਾ ਥੋੜੀ ਲੱਗਦਾ ਆ।
ਉਹ ਚਲੋ ਕੋਈ ਨਹੀਂ, ਫਿਰ ਆਪਾਂ ਘੁੰਮਣ ਫਿਰਨ ਵੀ ਜਾਣਾ ਵਾ ਨਾ। ਫਿਰ ਮੈਂ
ਯਾਰ ਨਹੀਂ, ਪਰ ਫਿਰ ਵੀ ਚੰਗਾ ਥੋੜੀ ਲੱਗਦਾ, ਹੁਣ ਉਹ ਤੁਹਾਡਾ ਫਰਜ਼ ਆ ਕੰਮ ਕਰਨ ਦਾ, ਹਨਾ।
ਚੱਲ ਕੋਈ ਨਹੀਂ, ਇੱਥੇ ਰਹਿਣਾ ਕੋਈ।
ਭਾਜੀ ਐਵੇਂ ਫਿਰ ਮੁੜ ਕੇ ਕਹਿਣਗੇ। ਨਹੀਂ, ਤੁਸੀਂ ਨਾ ਆਪੂ ਹੀ ਦੇਖ ਲਓ ਕਣਕ ਨੂੰ, ਕੋਈ ਗੱਲ ਨਹੀਂ, ਆਪਾਂ ਘੁੰਮਣ ਫਿਰਨ ਦਾ ਤੇ ਵਿਆਹ ਦਾ ਰਹਿਣ ਦਿੰਨੇ ਆ, ਕਿਹੜਾ ਇੰਨਾ ਜ਼ਰੂਰੀ ਆ ਉਹ।
ਨਹੀਂ ਨਹੀਂ। ਨਹੀਂ ਨਹੀਂ, ਜਦ ਕਿਹਾ ਚਾਚੀ ਨੇ ਕਿਹਾ, ਮੰਮੀ ਨਾਲ ਗੱਲ ਹੋ ਗਈ, ਫਿਰ ਜਾ ਆਵਾਂਗੇ, ਕੋਈ ਨਹੀਂ।
ਨਾਲੇ ਮੈਂ ਤਾਂ ਜੀਜੇ ਨੂੰ ਐਵੇਂ ਮਾੜਾ ਕਹਿਣਾ ਰਹਿੰਦਾ, ਉਹ ਚੰਗੇ ਆ ਸਗੋਂ ਅੱਗੇ ਹੋ ਕੇ ਸਾਰੇ ਕੰਮ ਕਰ ਲੈਂਦੇ। ਉਹਨੂੰ ਝੱਟ ਹਾਂ ਕਰਤੀ, ਮੈਂ ਮਾੜਾ ਜਿਹਾ ਕਿਹਾ, ਮੈਂ ਕਿਹਾ ਦੇ ਲਿਓ ਕਣਕ ਆਲੂ, ਕਹਿੰਦੇ ਕੋਈ ਨਹੀਂ ਤੁਸੀਂ ਖਾਓ ਪਿਆ।
ਨਹੀਂ ਚਲੋ ਅਗਲਾ ਬੰਦਾ ਤੇ ਹਾਂ ਕਹਿ ਹੀ ਦਿੰਦਾ ਆ, ਪਰ ਫਿਰ ਵੀ ਇਹ ਤੇ ਆਪੂ ਨੂੰ ਦੇਖਣਾ ਚਾਹੀਦਾ ਨਾ।
ਹੂੰ। ਉਹ ਚਲੋ ਕੋਈ ਨਹੀਂ, ਰਹਿਣਾ ਇੱਥੇ ਹੈ ਹਜੇ ਤੇ 3-4 ਦਿਨ ਲੱਗ ਜਾਣੇ ਮੰਮੀ ਦੇ ਵੀ, ਤੇ ਹੁਣ ਕਿਤੇ ਚਲੋ ਇੱਥੇ ਰਹਿਣਾ ਪੈਣਾ, ਨਾਲ ਛੁੱਟੀਆਂ ਹੈਗੀਆਂ ਹੁਣ।
ਹੂੰ। ਚਲੋ ਤੁਸੀਂ ਦੇਖ ਲਓ ਆਪਣਾ ਹਿਸਾਬ ਕਿਤਾਬ, ਨਹੀਂ ਤੇ ਮੈਂ ਤੇ ਕਹਿਣ ਨਹੀਂ ਸੀ, ਮੈਂ ਰਹਿਣ ਦੋ ਨਹੀਂ ਤੇ।
ਹੂੰ। ਨਹੀਂ ਨਹੀਂ, ਕੋਈ ਨਹੀਂ।
ਵਿਆਹ ਕਿਹੜਾ ਇੰਨਾ ਕਿਤੇ ਜ਼ਰੂਰੀ ਆ, ਚਾਚੀ ਨੂੰ ਮੈਂ ਮਨਾ ਕਰ ਦੂੰਗੀ।
ਆਪਾਂ ਨਹੀਂ ਨਹੀਂ, ਆਪਾਂ ਘੁੰਮਣ ਵੀ ਜਾਣਾ ਨਾ, ਤੁਹਾਡੇ ਨਾਲ ਵਾਅਦਾ ਕੀਤਾ ਨਾ ਅਸੀਂ।
ਚਲੋ ਸਾਰੀ ਜ਼ਿੰਦਗੀ ਪਈ ਆ ਘੁੰਮਣ ਫਿਰਨ ਨੂੰ ਤੇ ਕੋਈ ਨਹੀਂ ਪਹਿਲਾਂ, ਪਰ ਕੰਮ ਜਿਹੜੇ ਜ਼ਰੂਰੀ ਆ ਉਹ ਦੇਖਣੇ ਪੈਣੇ ਨਾ।
ਆਹ ਨਹੀਂ ਨਹੀਂ, ਉਹ ਕੰਮ ਤੇ ਹੁੰਦੇ ਰਹਿਣੇ ਆ, ਕੰਮ ਦਾ ਕਿਹੜਾ। ਜੀਜਾ ਜੀ ਨੂੰ ਕਹਿ ਤਾ ਸਾਂਭ ਜਾਣੀ, ਦੋਵਾਂ ਦਿਨਾਂ ਚ ਸਾਂਭੀ ਜਾਣੀ ਆ, ਉਹ ਚੱਕ ਕੇ ਟਰਾਲੀ 'ਚ ਪਾ ਕੇ ਮੰਡੀ ਸੁੱਟ ਆਉਣੀ।
ਚਲੋ ਫਿਰ ਮੈਂ ਕਿੱਦਾਂ ਚਾਚੀ ਨੂੰ ਕਹਿ ਦਾਂ? ਹਾਂ, ਚਾਚੀ ਦਾ ਫੋਨ ਆਈ ਜਾਂਦੇ, ਮੈਂ ਚੱਕਿਆ ਨਹੀਂ, ਮੈਂ ਕਿਹਾ ਹੁਣ।
ਹਾਂ ਹਾਂ, ਕਹਿ ਦੋ ਤੁਸੀਂ। ਹਾਂ, ਤੁਸੀਂ ਦੱਸੋ, ਜਾਣਾ ਤਾਂ ਨਹੀਂ ਕੋਈ ਲਿਆਉਣਾ ਤਾਂ ਨਹੀਂ ਸਮਾਨ ਸਮੂਨ?
ਨਾ ਨਾ, ਮੈਨੂੰ ਤੇ ਪ੍ਰੀਤੀ ਦੀਦੀ ਵੀ ਪੁੱਛਣ ਦੇ ਸੀ, ਕਹਿੰਦੇ ਬਾਜ਼ਾਰ ਜਾ ਆਓ।
ਹਾਂ ਹਾਂ, ਆਹੋ, ਨਹੀਂ ਕਹਿੰਦੇ ਪੁੱਛ ਲਿਓ, ਮੈਂ ਕਿਹਾ ਕੋਈ ਨਹੀਂ।
ਨਹੀਂ ਕੀ ਲੈਣਾ, ਸਾਰਾ ਕੁਛ ਤਾਂ ਹੈਗਾ ਹੀ ਆ।
ਮਹਿੰਦੀ ਮੁੰਦੀ ਲਵਾ ਲਿਓ। ਹੂੰ।
ਮਹਿੰਦੀ ਕੋਈ ਗੱਲ ਨਹੀਂ, ਮਹਿੰਦੀ ਦਾ
ਆਹੋ, ਫਿੱਕੀ ਹੋ ਗਈ ਆ ਹੁਣ ਵਿਆਹ ਵਾਲੀ।
ਕੋਈ ਗੱਲ ਨਹੀਂ, ਮਹਿੰਦੀ ਦਾ ਦੇਖ ਲਾਂਗੇ ਕੱਲ੍ਹ ਨੂੰ।
ਹੂੰ। ਆਹੋ, ਨਾਲੇ ਮੱਥਾ ਟੇਕਣ ਜਾਣਾ, ਮੈਂ ਕਿਹਾ ਮੱਥਾ ਟੇਕ ਆਵਾਂਗੇ, ਵਿਸਾਖੀ ਆ ਕੱਲ੍ਹ।
ਹਾਂਜੀ ਹਾਂਜੀ।
ਹੂੰ।
ਆਹੋ ਮੈਂ ਦੀਦੀ ਨੂੰ ਵੀ ਉੱਦਾਂ ਪੁੱਛਣ ਨਹੀਂ ਸੀ, ਦੀਦੀ ਨੇ ਤਾਂ ਮਨਾ ਕਰਤਾ।
ਆਹੋ, ਫਿਰ ਕੁੜੀ ਕਰਕੇ ਮਨਾ ਕਰਨ ਦੇ, ਮੈਂ ਕੁੜੀ ਠੀਕ ਵੀ ਨਹੀਂ, ਨਾਲੇ ਫਿਰ ਗਰਮੀ ਆ ਇੱਕ ਤਾਂ ਹੋ ਗਈ ਨਾ।
ਆਹੋ ਤੰਗ ਕਰਦੀ ਨਾ ਫਿਰ। ਚਲੋ ਕੋਈ ਗੱਲ ਨਹੀਂ, ਆਪਾਂ ਜਾ ਆਉਂਦੇ ਹਾਂ ਨਾ।
ਹੂੰ। ਹਾਂਜੀ, ਕੱਲ੍ਹ ਨੂੰ ਜਾ ਆਵਾਂਗੇ।
ਹੋਰ ਕੀ।
ਆਹੋ, ਨਾਲੇ ਜਿਹੜਾ ਸਮਾਨ ਉਹ ਲਿਆਉਣਾ ਉਹ ਤੇ।
ਤੇ ਆਪਾਂ ਫਿਰ ਕੱਲ੍ਹ ਜਾਵਾਂਗੇ ਉੱਥੇ, ਕੱਲ੍ਹ ਦੁਪਹਿਰੇ ਵਿਆਹ ਤੇ, ਹਨਾ?
ਹਾਂ, ਦੁਪਹਿਰ ਬਾਅਦ ਚੱਲ ਚੱਲਾਂਗੇ ਮੱਥਾ ਟੇਕ ਕੇ ਆ ਕੇ।
ਮੈਂ ਫਿਰ ਚਾਚੀ ਨੂੰ ਉੱਦਾਂ ਹੀ ਕਹਿ ਦੇਵਾਂ ਨਾ।
ਹਾਂਜੀ ਹਾਂਜੀ। ਉਹ ਜਿਹੜਾ ਸਮਾਨ ਲੈਣਾ ਉਹ ਤੁਸੀਂ ਲੈ ਲਿਓ ਤੇ ਆ ਕੇ ਤਿਆਰ ਹੋ ਕੇ ਫਿਰ ਚੱਲ ਚੱਲਾਂਗੇ।
ਚਲੋ ਠੀਕ, ਚਲੋ ਠੀਕ ਆ।
ਹੋਰ।
ਚਲੋ ਠੀਕ।
ਹੂੰ।
ਮੈਂ ਤੇ ਨਾ ਭਾਜੀ ਨੂੰ ਉੱਦਾਂ ਐਵੇਂ ਮਾੜਾ ਕਹਿੰਨੀ ਸੀ, ਮਨੀ ਦੱਸਣ ਦੇ ਆ ਵੀ ਉਹਨਾਂ ਨੇ ਇੱਕ ਵਾਰੀ ਭਾਜੀ ਨੂੰ ਕਿਹਾ ਤੇ ਭਾਜੀ ਇੱਦਾਂ ਹੀ ਮੰਨ ਗਏ ਵੀ ਮੈਂ ਆਪੇ ਕਣਕ ਸਾਂਭ ਲੂੰਗਾ ਤੇ ਤੁਸੀਂ ਜਾ ਆਓ। ਚੱਲ ਹੁਣ ਆਪਾਂ ਵਿਆਹ ਵੀ ਦੇਖ ਆਵਾਂਗੇ ਤੇ ਨਾਲੇ ਚੱਲ ਕਿਤੇ ਘੁੰਮ ਫਿਰ ਵੀ ਆਵਾਂਗੇ। ਕਿੰਨੇ ਚੰਗੇ ਆ ਉੱਦਾਂ ਭਾਜੀ। ਚੱਲ ਸਹੀ ਹੋ ਗਿਆ। ਮੈਂ ਨਾ ਭਾਂਡੇ ਭੁੰਡੇ ਧੋ ਕੇ ਨਾ ਤੇ ਚਾਚੀ ਨੂੰ ਕਰਦੀ ਆ ਫੋਨ, ਦੱਸ ਦਿੰਨੀ ਕੋਈ ਨਹੀਂ ਫਿਰ ਵੀ ਆਪਾਂ ਆ ਜਾਂਦੇ ਆ, ਕੱਲ੍ਹ ਨੂੰ ਆ ਜਾਂਦੇ ਆ।